ਨਾਲ ਜੁੜੇ ਰਹੋ।
ਇਹ ਇਹ ਤਿੰਨੇ ਦੇਵੀ ਵਾਲੇ ਰੋਡ ਤੇ ਦੱਸੋ ਕਿਹੜੇ ਮੁੰਡਾ ਨਾਲ ਜਾਂਦਾ ਹੈ, ਕਿਹੜੇ ਵਹੀਕਲ ਤੇ ਉਹਨੂੰ ਲੈਣ ਜਾਂਦੇ ਆ। ਮਾੜਾ ਮੋਟਾ ਹੈ ਨਾ, ਦੇਖ ਲਓ, ਤੁਹਾਡੇ ਵੀ ਕੁੜੀਆਂ ਹੋਣੀਆਂ।
ਸਾਰੇ ਆਪਾਂ ਅ, ਧੀਆਂ ਭੈਣਾਂ ਵਾਲੇ ਹੈਗੇ ਆ, ਉਹਨਾਂ ਦੇ ਪੇਰੈਂਟਸ ਨੂੰ ਵੀ ਚਾਹੀਦਾ ਹੈ ਵੀ ਜਿਨ੍ਹਾਂ ਦੇ ਪੇਰੈਂਟਸ ਨਾਲ ਅੱਜ ਮੈਂ ਗੱਲ ਕੀਤੀ ਹੈ, ਉਹ ਉਹਨਾਂ ਨੂੰ ਸਮਝਾਉਣ ਬੱਚਿਆਂ ਨੂੰ।
ਹਾਂ, ਅਗਾਂਹ ਤੋਂ ਮਿਲ ਗਏ ਤਾਂ ਮੈਂ ਛੱਡਣੇ ਵੀ ਨਹੀਂ, ਮੈਂ ਇਹਨਾਂ ਤੇ ਕਾਰਵਾਈ ਕਰੂੰਗਾ ਫਿਰ।
ਉਹਨਾਂ ਨੂੰ ਵੀ ਆਪਾਂ ਲਿਜਾ ਕੇ ਉਹਨਾਂ ਤੇ ਕਾਰਵਾਈ ਕਰਾਂਗੇ ਜੀ। ਉਹਨਾਂ ਨੂੰ ਆਪਣਾ ਆਰਸੀਆਂ ਇੱਕ ਦੋ ਆਪਾਂ ਰੋਕ ਰੱਖਿਆ ਇਹਨਾਂ ਦੇ ਆਰਸੀਆਂ, ਇਹਨਾਂ ਨੂੰ ਕਿਹਾ ਵੀ ਤੁਸੀਂ WhatsApp ਤੇ ਮੰਗਾਓ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ ਬਲਵਿੰਦਰ ਹਾਲੀ ਤੇ ਤੁਸੀਂ ਦੇਖ ਰਹੇ ਹੋ ਪੰਜਾਬ ਡਾਇਰੀ। ਕੁੜੀਆਂ ਦੇ ਸਕੂਲ ਅੱਗੇ ਭੂੰਡ ਆਸ਼ਕਾਂ ਦੀ ਅਕਸਰ ਫੇਰੀ ਰਹਿੰਦੀ ਆ ਤੇ ਉੱਥੇ ਜਮਾਵੜਾ ਰਹਿੰਦਾ ਏ। ਹੁਣ ਕੋਟਕਪੂਰਾ ਦੇ ਡੀਐਸਪੀ ਸੰਜੀਵ ਕੁਮਾਰ ਨੇ ਇਹਨਾਂ ਆਸ਼ਕਾਂ ਦੀ ਸ਼ਾਮਤ ਲਿਆਂਦੀ ਆ। ਉਹਨਾਂ ਲੜਕੀਆਂ ਦੇ ਸਕੂਲ ਅੱਗੇ ਛੁੱਟੀ ਵੇਲੇ ਤੇ ਸਕੂਲ ਲੱਗਣ ਵੇਲੇ ਖੜਦੇ ਆਸ਼ਕਾਂ ਨੂੰ ਅੱਜ ਇੱਕਦਮ ਰੇਡ ਕਰਕੇ ਫੜ ਲਿਆ। ਕਈਆਂ ਨੂੰ ਗਲਮੇ ਤੋਂ ਫੜਿਆ ਤੇ ਕਈਆਂ ਨੂੰ ਜੀਪ ਵਿੱਚ ਵੀ ਬਿਠਾਇਆ। ਪਰ ਫਿਰ ਇਹ ਬੱਚੇ ਨਾਬਾਲਗ ਹੋਣ ਕਾਰਨ ਉਹਨਾਂ ਦੇ ਭਵਿੱਖ ਨੂੰ ਸੋਚਦਿਆਂ ਉਹਨਾਂ ਨੇ ਉਹਨਾਂ ਦੇ ਫੋਨ ਤੋਂ ਉਹਨਾਂ ਦੇ ਮਾਪਿਆਂ ਨਾਲ ਗੱਲਬਾਤ ਕੀਤੀ ਤੇ ਉਹਨਾਂ ਦੇ ਬੱਚਿਆਂ ਦੇ ਜੋ ਹਾਲਾਤ ਆ, ਜੋ ਕੁਝ ਉਹ ਘਰੋਂ ਬਾਹਰ ਰਹਿ ਕੇ ਕਰ ਰਹੇ ਆ, ਉਹ ਸਾਰੀ ਸਥਿਤੀ ਉਹਨਾਂ ਦੇ ਮਾਪਿਆਂ ਨੂੰ ਦੱਸੀ ਤੇ ਨਾਲ ਦੀ ਨਾਲ ਚੇਤਾਵਨੀ ਦਿੱਤੀ ਕਿ ਇਹਨਾਂ ਨੂੰ ਸੰਭਾਲੋ, ਨਹੀਂ ਤਾਂ ਅਗਲੀ ਵਾਰ ਫਿਰ ਪੁਲਿਸ ਜਿਹੜੀ ਕਾਰਵਾਈ ਕਰਦੀ ਹੁੰਦੀ ਆ ਉਹੀ ਕਰੇਗੀ।
ਦੇਵੀ ਵਾਲੇ ਰੋਡ ਤੋਂ ਤਾਂ ਸਿੱਧਾ ਆਉਂਦਾ, ਕੁੜੀਆਂ ਵਾਲਾ ਸਕੂਲ ਤੁਹਾਨੂੰ ਪਤਾ ਕਿੱਥੇ ਹੈਗਾ? ਇਹ ਇਹ ਤਿੰਨੇ ਦੇਵੀ ਵਾਲੇ ਰੋਡ ਤੇ ਦੱਸੋ ਕਿਹੜੇ ਮੁੰਡਾ ਨਾਲ ਜਾਂਦਾ ਹੈ, ਕਿਹੜੇ ਵਹੀਕਲ ਤੇ ਉਹਨੂੰ ਲੈਣ ਜਾਂਦੇ ਆ। ਮਾੜਾ ਮੋਟਾ ਹੈ ਨਾ, ਦੇਖ ਲਓ, ਤੁਹਾਡੇ ਵੀ ਕੁੜੀਆਂ ਹੋਣੀਆਂ। ਇਹਨਾਂ ਨੂੰ ਸਾਂਭ ਲਓ, ਮੁੜ ਕੇ ਫੇਰ ਕੋਈ ਅ, ਉਹ ਨਾ ਕਿਹਾ ਜੇ ਮੈਨੂੰ। ਅੱਜ ਮੈਂ ਭੇਜ ਦੇਣਾ ਇਹਨਾਂ ਨੂੰ। ਹਾਂ, ਅਗਾਂਹ ਤੋਂ ਮਿਲ ਗਏ ਤਾਂ ਮੈਂ ਛੱਡਣੇ ਵੀ ਨਹੀਂ, ਮੈਂ ਇਹਨਾਂ ਤੇ ਕਾਰਵਾਈ ਕਰੂੰਗਾ ਫਿਰ।
ਜੋ ਬੱਚੀਆਂ ਸਕੂਲ ਵਿੱਚ ਪੜ੍ਹਦੀਆਂ, ਇੱਥੇ ਕੰਨਿਆ ਸਕੂਲ ਹੋ ਗਿਆ, ਜਿੰਨੇ ਵੀ ਇੱਥੇ ਸਕੂਲ ਕਾਲਜ ਹੈ, ਉਹਨਾਂ ਦੇ ਪੇਰੈਂਟਸ ਦੇ ਡਿਮਾਂਡ ਤੇ ਡਾਕਟਰ ਪ੍ਰਗਿਆ ਜੈਨ ਆਈਪੀਐਸ ਐਸਐਸਪੀ ਸਾਹਿਬ ਫਰੀਦਕੋਟ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਸਪੈਸ਼ਲ ਲੇਡੀ ਸਟਾਫ ਤੈਨਾਤ ਕੀਤਾ ਗਿਆ ਹੈ ਤੇ ਪੀਸੀਆਰ ਨੂੰ ਵੀ ਹਦਾਇਤਾਂ ਕੀਤੀਆਂ ਗਈਆਂ ਵੀ ਸ- ਸਵੇਰੇ ਸਕੂਲ ਦੇ ਟਾਈਮ ਆਪਣਾ ਪੀਸੀਆਰ ਦੀ ਗਸ਼ਤ ਕੀਤੀ ਜਾਵੇ। ਤੇ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤੇ ਮੈਂ ਵੀ ਸਪੈਸ਼ਲ ਚੈਕਿੰਗ ਲਈ ਇੱਥੇ ਆਇਆ ਕੰਨਿਆ ਸਕੂਲ ਕੋਲ।
ਕਿਸ ਤਰੀਕੇ ਦੀ ਜਿਹੜੀ ਅਹ, ਇੱਥੇ ਕੋਈ ਲੜਕੇ ਘੁੰਮ ਰਿਹਾ ਹੋਰ?
ਇਹ ਜੋ ਵੀ ਹੈਗੇ ਆ ਵੀ ਆਵਾਰਾਗਰਦ ਲੜਕੇ ਆਉਂਦੇ ਆ, ਅਹ ਕੁੜੀਆਂ ਦਾ ਪਿੱਛਾ ਕਰਦੇ ਆ, ਉਹਨਾਂ ਨੂੰ ਮਤਲਬ ਸਮਝਾ ਕੇ ਉਹਨਾਂ ਦੇ ਪੇਰੈਂਟਸ ਨਾਲ ਗੱਲਬਾਤ ਕੀਤੀ ਗਈ ਹੈ ਤੇ ਵੀ ਉਹਨਾਂ ਨੂੰ ਇੱਕ ਮੌਕਾ ਆਪਾਂ ਦਿੱਤਾ ਹੈ। ਨਾਬਾਲਗ ਬੱਚੇ ਆ ਉਹ ਵੀ।
ਕੀ ਅਪੀਲ ਸਰ ਕਰਨਾ ਚਾਹੋਗੇ?
ਮੈਂ ਤਾਂ ਇਹ ਕਰੂੰਗਾ ਜੀ ਵੀ ਆਪਾਂ ਸਾਰੇ ਆਪਾਂ ਅਹ, ਧੀਆਂ ਭੈਣਾਂ ਵਾਲੇ ਹੈਗੇ ਆ, ਉਹਨਾਂ ਦੇ ਪੇਰੈਂਟਸ ਨੂੰ ਵੀ ਚਾਹੀਦਾ ਹੈ ਵੀ ਜਿਨ੍ਹਾਂ ਦੇ ਪੇਰੈਂਟਸ ਨਾਲ ਅੱਜ ਮੈਂ ਗੱਲ ਕੀਤੀ ਹੈ, ਉਹ ਉਹਨਾਂ ਨੂੰ ਸਮਝਾਉਣ ਬੱਚਿਆਂ ਨੂੰ ਵੀ ਇਹ ਇਸ ਤਰ੍ਹਾਂ ਦੇ ਆ, ਮਤਲਬ ਮਾੜੀ ਗੱਲ ਹੈ। ਉਹ ਬੱਚੇ ਵੀ ਜਿਹੜੇ ਪਿੱਛਾ ਆ ਇੱਥੇ ਘੁੰਮਦੇ ਫਿਰਦੇ ਆ, ਜਿਨ੍ਹਾਂ ਦਾ ਇੱਧਰ ਨੂੰ ਰਸਤਾ ਨਹੀਂ ਬਣਦਾ, ਉਹ ਮਤਲਬ ਉਹ ਵੀ ਨਾਬਾਲਗ ਬੱਚੇ ਹੈਗੇ ਆ, ਉਹਨਾਂ ਨੂੰ ਸਮਝਾਇਆ ਗਿਆ ਤੇ ਉਹਨਾਂ ਦੇ ਪੇਰੈਂਟਸ ਨੂੰ ਵੀ ਮਤਲਬ ਫੋਨ ਤੇ ਆਪਾਂ ਦੱਸਿਆ ਵੀ ਤੁਹਾਡੇ ਬੱਚੇ ਇੱਧਰ ਨੂੰ ਆਏ ਆ, ਜਿਨ੍ਹਾਂ ਦਾ ਰਸਤਾ ਇੱਧਰ ਨਹੀਂ ਬਣਦਾ।
ਕਈ ਮੋਟਰਸਾਈਕਲ ਵਗੈਰਾ ਦੇ ਨੰਬਰ ਹੈ ਨਹੀਂਗੇ।
ਉਹਨਾਂ ਉਹਨਾਂ ਨੂੰ ਵੀ ਆਪਾਂ ਲਿਜਾ ਕੇ ਉਹਨਾਂ ਤੇ ਕਾਰਵਾਈ ਕਰਾਂਗੇ ਜੀ। ਉਹਨਾਂ ਨੂੰ ਆਪਣਾ ਆਰਸੀਆਂ ਇੱਕ ਦੋ ਆਪਾਂ ਰੋਕ ਰੱਖਿਆ, ਇਹਨਾਂ ਦੇ ਆਰਸੀਆਂ ਇਹਨਾਂ ਨੂੰ ਕਿਹਾ ਵੀ ਤੁਸੀਂ WhatsApp ਤੇ ਮੰਗਾਓ, ਜੇ ਪੇਪਰ ਸਹੀ ਹੋਏ ਦੇਖ ਕੇ ਆਪਾਂ ਭੇਜ ਦਾਂਗੇ, ਬਾਕੀ ਇਹ ਜਿਨ੍ਹਾਂ ਦੇ ਨਹੀਂ ਗਏ ਉਹਨਾਂ ਤੇ ਆਪਾਂ ਚਲਾਨ ਵਗੈਰਾ ਕਰਾਂਗੇ ਜੀ।
ਇੱਕ।